ਕਰੀਬ ਪੰਜ ਵਜੇ ਇਤਲਾਹ ਮਿਲੀ ਸੀ ਕਿ ਅਹ, ਖਿਲਚੀਆਂ ਏਰੀਆ ਦੇ ਵਿੱਚ ਚਾਰ ਅਨਨੋਨ ਪਰਸਨ ਕਿਸੇ ਲੜਕੀ ਤੋਂ ਮੋਬਾਈਲ ਖੋਹ ਕੇ ਲੈ ਗਏ। ਦੋਨੇ ਟੀਮਾਂ ਨੂੰ ਨੇ ਤੁਰੰਤ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਬਾਬਾ ਬਕਾਲਾ ਦੇ ਲਾਗੇ ਦੋਲੋ ਨੰਗਲ ਦੇ ਕੋਲ ਇਹ ਚਾਰੇ ਜਿਹੜੇ ਵਿ- ਵਿਅਕਤੀ ਹੈ ਪਕੜੇ ਗਏ ਨੇ। ਤੇ ਇਸੇ ਸਮੇਂ ਦੌਰਾਨ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਹਿਲੀ ਵਾਰਦਾਤ ਜਿਹੜੀ ਆ ਉਹ ਜੰਡਿਆਲੇ ਗੁਰੂ ਕੀਤੀ ਕਿ ਜ਼ੋਮੈਟੋ ਵਾਲੇ ਦੇ ਕੋਲੋਂ ਪਾਰਸਲ ਖੋਏ ਤੇ ਪਰਸ ਖੋਇਆ। ਉਸ ਤੋਂ ਬਾਅਦ ਇਹਨਾਂ ਨੇ ਖਿਲਚੀਆਂ ਵਿੱਚ ਆ ਕੇ ਮੋਟਰਸਾਈਕਲ ਸਵਾਰ ਤੋਂ ਮੋਬਾਈਲ ਖੋਇਆ। ਨਸ਼ੇ ਦੀ ਪੂਰਤੀ ਲਈ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ, ਪਰ ਇਹ ਪਕੜੇ ਗਏ। ਅਸੀਂ ਇਹ ਐਸਐਸਪੀ ਸਾਹਿਬ ਨੂੰ ਤੁਰੰਤ ਇਹਦੀ ਇਤਲਾਹ ਦਿੱਤੀ, ਜੋ ਤੁਰੰਤ ਉਹਨਾਂ ਦੇ ਨਿਰਦੇਸ਼ਨ ਹੇਠ ਟੀਮਾਂ ਗਠਿਤ ਕਰਕੇ ਅਸੀਂ ਇਸ ਵਾਰਦਾਤ ਨੂੰ ਤੁਰੰਤ ਕ- ਸਫਲਤਾਪੂਰਵਕ ਅਸੀਂ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ।
Amritsar ਤੇ ਬਿਆਸ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਲੁੱਟ ਦੀਆਂ ਵਾਰਦਾਤਾਂ ਕਰਨ ਵਾਲੇ ਲੁਟੇਰਿਆਂ ਨੂੰ ਇੱਕ ਘੰਟੇ ਦੇ ਅੰਦਰ ਹੀ ਕਾਬੂ ਕਰ ਲਿਆ। ਪੁਲਿਸ ਦੇ ਮੁਤਾਬਕ ਇਹਨਾਂ ਲੁਟੇਰਿਆਂ ਵੱਲੋਂ ਪਹਿਲਾਂ ਹਾਈਵੇ ਤੇ ਰਾਹ ਜਾਂਦੇ ਇੱਕ ਡਿਲੀਵਰੀ ਬੁਆਏ ਦੇ ਕੋਲੋਂ ਉਸ ਦਾ ਪਾਰਸਲ ਖੋਹ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਹੋਰ ਵਾਰਦਾਤ ਨੂੰ ਇਹਨਾਂ ਵੱਲੋਂ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਬਾਈਕ ਸਵਾਰ ਕੋਲੋਂ ਨਗਦੀ ਤੇ ਮੋਬਾਈਲ ਖੋਹਿਆ ਗਿਆ। ਪੁਲਿਸ ਨੂੰ ਤੁਰੰਤ ਇਸ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਟੀਮ ਗਠਿਤ ਕਰ ਲਈ ਤੇ ਤਕਰੀਬਨ ਵੀਹ ਕਿਲੋਮੀਟਰ ਤੱਕ ਇਹਨਾਂ ਲੁਟੇਰਿਆਂ ਦਾ, ਜੋ ਗੱਡੀ ਵਿੱਚ ਸਵਾਰ ਸਨ, ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਪੁਲਿਸ ਦੇ ਦੱਸਣ ਦੇ ਮੁਤਾਬਕ ਇਹਨਾਂ ਮੁਲਜ਼ਮਾਂ ਕੋਲੋਂ ਖੋਏ ਹੋਇਆ ਪਾਰਸਲ, ਮੋਬਾਈਲ ਬਰਾਮਦ ਕੀਤੇ ਗਏ ਨੇ। ਵੀ ਦੱਸਿਆ ਗਿਆ ਹੈ ਕਿ ਇਹ ਮੁਲਜ਼ਮ ਨਸ਼ਾ ਕਰਨ ਦੇ ਆਦੀ ਹਨ ਔਰ ਨਸ਼ੇ ਦੀ ਪੂਰਤੀ ਲਈ ਹੀ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਸਰ, ਇੱਕ ਕਹਿ ਸਕਦੇ ਹਾਂ ਕਿ ਕਈ ਜਗ੍ਹਾ ਇਹ ਖਬਰ ਚੱਲ ਰਹੀ ਹੈਗੀ ਹੈ ਕਿ ਬਾਬੇ ਬਕਾਲੇ ਦੇ ਵਿੱਚ ਕੋਈ ਐਨਕਾਊਂਟਰ ਹੋਇਆ, ਤਾਂ ਪਹਿਲਾਂ ਤਾਂ ਇਹਨੂੰ ਕਲੀਅਰ ਕਰੋ ਕੀ ਮੈਟਰ ਹੈ।
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਐਨਕਾਊਂਟਰ ਨਹੀਂ ਹੋਇਆ, ਕੋਈ ਇਸ ਏਰੀਏ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਕਿ ਬੰਦਾ ਸਾਨੂੰ ਵੀ ਸੁਣਨ ਜਾਏ ਕਿ ਇਸ ਏਰੀਏ 'ਚ ਗੋਲੀ ਚੱਲੀ ਆ, ਪਰ ਇਹੋ ਜਿਹੀ ਕੋਈ ਗੱਲਬਾਤ ਨੋਟਿਸ ਵਿੱਚ ਨਹੀਂ ਆਈ ਹੈਗੀ।
ਕੀ ਮਸਲਾ ਕੀ ਘਟਨਾਕ੍ਰਮ ਕੀ ਹੈਗਾ ਜਿਹੜਾ ਅ, ਅੱਜ ਜਿਹੜਾ ਹੈਗਾ ਵਾ ਤੁਸੀਂ ਦੱਸਿਆ ਕਿ ਸਨੈਚਰ ਜਿਹੜੇ ਕੋਈ ਅਰੈਸਟ?
ਅੱਜ ਅਮ, ਕਰੀਬ ਪੰਜ ਵਜੇ ਇਤਲਾਹ ਮਿਲੀ ਸੀ ਕਿ ਅਹ, ਖਿਲਚੀਆਂ ਏਰੀਆ ਦੇ ਵਿੱਚ ਚਾਰ ਅਨਨੋਨ ਪਰਸਨ ਕਿਸੇ ਲੜਕੀ ਤੋਂ ਮੋਬਾਈਲ ਖੋਹ ਕੇ ਲੈ ਗਏ। ਤਾਂ ਇਸ ਸੰਬੰਧੀ ਐਸਐਚਓ ਖਿਲਚੀਆਂ ਸਰਦਾਰ ਜਸਵੀਰ ਸਿੰਘ ਨੇ ਐਸਐਚਓ ਬਿਆਸ ਨੂੰ ਤੁਰੰਤ ਇਤਲਾਹ ਦਿੱਤੀ, ਜਿਨ੍ਹਾਂ ਨੇ ਕਿਹਾ ਕਿ ਮੈਂ ਗੱਡੀ ਦਾ ਪਿੱਛਾ ਕਰਦਾ। ਇਹ ਦੋਨੇ ਟੀਮਾਂ ਨੂੰ ਨੇ ਤੁਰੰਤ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਬਾਬਾ ਬਕਾਲਾ ਦੇ ਲਾਗੇ ਦੋਲੋ ਨੰਗਲ ਦੇ ਕੋਲ ਇਹ ਚਾਰੇ ਜਿਹੜੇ ਵਿ- ਵਿਅਕਤੀ ਹੈ ਪਕੜੇ ਗਏ ਨੇ।
ਕਿੱਥੋਂ ਆ ਰਹੇ ਸੀਗੇ ਔਰ ਕੀ ਵਾਰਦਾਤਾਂ ਹੈਗੀਆਂ ਇਹਦੇ ਵਿੱਚ?
ਇਸੇ ਇਸੇ ਸਮੇਂ ਦੌਰਾਨ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਹਿਲੀ ਵਾਰਦਾਤ ਜਿਹੜੀ ਆ ਉਹ ਜੰਡਿਆਲੇ ਗੁਰੂ ਕੀਤੀ ਕਿ ਜ਼ੋਮੈਟੋ ਵਾਲੇ ਦੇ ਕੋਲੋਂ ਪਾਰਸਲ ਖੋਏ ਤੇ ਪਰਸ ਖੋਇਆ। ਉਸ ਤੋਂ ਬਾਅਦ ਇਹਨਾਂ ਨੇ ਖਿਲਚੀਆਂ ਵਿੱਚ ਆ ਕੇ ਮੋਟਰਸਾਈਕਲ ਸਵਾਰ ਤੋਂ ਮੋਬਾਈਲ ਖੋਇਆ। ਨਸ਼ੇ ਦੀ ਪੂਰਤੀ ਲਈ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ, ਪਰ ਇਹ ਪਕੜੇ ਗਏ।
ਜਿਹੜੇ ਅਕਿਊਜ਼ਡ ਫੜੇ ਹੈਗੇ ਆ, ਇਹਨਾਂ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਅਹ, ਨਸ਼ਾ ਨਸ਼ਾ ਕੀਤਾ ਹੋਇਆ ਇਹਨਾਂ ਨੇ ਜਾਂ ਕਰਦੇ ਆਦੀ ਜਾਂ ਕੀ ਕਲੀਅਰ?
ਇਹ ਨਸ਼ਾ ਕਰਨ ਦੇ ਆਦੀ ਨੇ ਔਰ ਇਸ ਵੇਲੇ ਵੀ ਇਹ ਨਸ਼ੇ ਦੀ ਹਾਲਤ ਵਿੱਚ ਖੜੇ ਨੇ ਠੀਕ ਹੈ, ਇਹ ਵਾਰਦਾਤਾਂ ਕਰਕੇ ਨਸ਼ੇ ਕਰਦੇ ਨੇ। ਇਹਨਾਂ ਦੇ ਆਲਰੇਡੀ ਪਹਿਲਾਂ ਮੁਕੱਦਮੇ ਕਾਫੀ ਦਰਜ ਨੇ।
ਇਹ ਦੋਵੇਂ ਵਾਰਦਾਤਾਂ ਅੱਜ ਦੀਆਂ ਹੈਗੀਆਂ?
ਇਹ ਦੋਵੇਂ ਵਾਰਦਾਤਾਂ ਇੱਕ ਘੰਟੇ ਦੇ ਵਿੱਚ ਹੀ ਹੋਈਆਂ ਨੇ।
ਇੱਕ ਘੰਟੇ ਦੇ ਵਿੱਚ ਹੋਈਆਂ। ਕੀ ਕਹਿ ਸਕਦੇ ਹਾਂ ਕਿ ਇੱਕ ਘੰਟੇ ਦੇ ਵਿੱਚ ਪੁਲਿਸ ਵੱਲੋਂ ਜਿਹੜੇ ਹੈਗੇ ਚਾਰ ਸਨੈਚਰ?
ਇੱਕ ਘੰਟੇ ਦੇ ਵਿੱਚ ਪੁਲਿਸ ਵੱਲੋਂ, ਮੈਂ ਤੁਹਾਨੂੰ ਇੱਥੇ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਜ਼ਿਲ੍ਹਾ amritsar ਦਿਹਾਤੀ ਦੀਆਂ ਰਹਿਨਮਾਈ ਹੇਠ ਅਸੀਂ ਇਹ ਐਸਐਸਪੀ ਸਾਹਿਬ ਨੂੰ ਤੁਰੰਤ ਇਹਦੀ ਇਤਲਾਹ ਦਿੱਤੀ, ਜੋ ਤੁਰੰਤ ਉਹਨਾਂ ਦੇ ਨਿਰਦੇਸ਼ਨ ਹੇਠ ਟੀਮਾਂ ਗਠਿਤ ਕਰਕੇ ਅਸੀਂ ਇਸ ਵਾਰਦਾਤ ਨੂੰ ਤੁਰੰਤ ਕ- ਸਫਲਤਾਪੂਰਵਕ ਅਸੀਂ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਕਿੰਨੇ ਕੁ ਕਿਲੋਮੀਟਰ ਦਾ ਪਿੱਛਾ ਜਿਹੜਾ ਹੈਗਾ ਇਹਨਾਂ ਦਾ?
ਇਹ ਕਰੀਬ ਵੀਹ ਕਿਲੋਮੀਟਰ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਪਿੱਛਾ ਕਰਕੇ ਅਸੀਂ ਆਪਣੇ ਏਰੀਆ ਦੇ ਵਿੱਚ ਘੁੰਮਦੇ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜਿਹੜੀ ਗੱਡੀ ਦੀਆਂ ਭੰਨ ਤੋੜ ਦੀਆਂ ਤਸਵੀਰਾਂ ਹੈਗੀਆਂ, ਉਹ ਕੀ ਘਟਨਾਕ੍ਰਮ ਹੈਗਾ ਪੁਲਿਸ ਦੇ ਦਰਮਿਆਨ ਔਰ ਇਹਨਾਂ ਦਰਮਿਆਨ ਝੜਪ ਹੋਈ ਕੋਈ?
ਜਦੋਂ ਜਦੋਂ ਪੁਲਿਸ ਇਹਨਾਂ ਜਦੋਂ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਇਹ ਆਪਣੇ ਵਹੀਕਲ ਨੂੰ ਇਹ ਆਪ ਬਚਾਉਂਦੇ ਹੋਏ ਲਗਭਗ ਇਹ ਕਿਸੇ ਨਾ ਕਿਸੇ ਚੀਜ਼ ਵਿੱਚ ਮਾਰਦੇ ਜਾ ਰਹੇ ਸੀਗੇ, ਪਰੰਤੂ ਫਿਰ ਵੀ ਅਸੀਂ ਇਹਨਾਂ ਨੂੰ ਬਾਬਾ ਬਕਾਲਾ ਏਰੀਆ ਦੇ ਵਿੱਚ ਗ੍ਰਿਫਤਾਰ ਕਰ ਲਿਆ।
ਸਰ, ਜਿਹੜੀ ਮੁੱਢਲੀ ਜਾਂਚ ਹੈਗੀ ਉਹ 'ਚ ਕੀ ਸਾਹਮਣੇ ਆਇਆ? ਕਿੰਨੇ ਜਿਹੜੇ ਹੈਗੇ, ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਜਾਂ ਕੁਝ?
ਇਹਨਾਂ ਦੇ ਉੱਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ। ਬਾਕੀ no comments please, thank.
Amritsar ਦਿਹਾਤੀ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਇਹਨਾਂ ਨੂੰ ਰੋਕਣ ਲਈ ਪੁਲਿਸ ਵੱਲੋਂ ਵੀ ਕਈ ਹੀਲੇ ਕੀਤੇ ਜਾ ਰਹੇ ਨੇ, ਬਾਵਜੂਦ ਇਸ ਦੇ ਲੁਟੇਰਿਆਂ ਵੱਲੋਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੁਸਤੈਦੀ ਵਰਤਦੇ ਹੋਏ ਵੀਹ ਕਿਲੋਮੀਟਰ ਤੱਕ ਇਹਨਾਂ ਮੁਲਜ਼ਮਾਂ ਦਾ ਪਿੱਛਾ ਕੀਤਾ ਤੇ ਇੱਕ ਘੰਟੇ ਦੇ ਅੰਦਰ ਹੀ ਇਹਨਾਂ ਚਾਰ ਲੁਟੇਰਿਆਂ ਨੂੰ ਕਾਬੂ ਕਰ ਲਿਆ, ਜੋ ਕਾਫੀ ਤਾਰੀਫੇ ਕਾਬਿਲ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.